ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ
ਕੀ ਗੱਲ, ਸਵਾਈ ਹਾਈ ਦੇਣੀ ਸੀ ਫੇ ਉੱਥੇ? ਉਹ ਵੀ ਦੇਣੀ ਸੀ, ਕੀ ਗੱਲ ਉਹ ਭੁੱਲ ਗਿਆ?
ਆਂਦਾ ਮੈਂ ਬੜੇ ਉਹ ਕੀ ਝੱਲੇ ਆ।
ਮੈਂ ਨਹੀਂ ਸੁਣਿਆ।
ਯਾਰ ਕੀ ਆਖ।
ਹਾਂਜੀ ਮਿੱਤਰੋ, ਲੈ ਕੇ ਆ ਗਿਆ ਤੁਹਾਡੇ ਲਈ ਬਹੁਤ ਹੀ ਫਨੀ ਜੀ ਵੀਡੀਓ, ਤੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਆ। ਪਿਆਰੀ ਸਮਝ ਗਈ।
ਪਿਆਰੀ ਸਮਝ ਗਈ।
ਗੋਪੀ ਬੇਟਾ ਕਿਆ ਹੋ ਰਹਾ ਹੈ? ਘੋੜੀਆਂ ਵਾਲੇ ਸਰਦਾਰ ਆ, ਘੋੜੀ ਮਹਿੰਗੀ ਆ ਪਰ ਰੰਗ ਥੋੜਾ ਕਾਲਾ।
ਲੋਕੀ ਦੇਖਦੇ ਹਜ਼ਾਰ ਵਾਰ ਵੇ, ਮੇਰੇ ਵਾਂਗੂ ਵੇਖਦੇ ਨਾ।
ਭੁਲੇਖੇ ਨਾਲ ਮੱਝ ਵਾਲੀ ਨੱਥ ਪਾ ਲਈ।
ਗਜਬ ਬੇਇੱਜ਼ਤੀ ਹੈ।
ਵਾਰ ਵੇ ਬੰਦ ਕਮਰਾ ਸੀ ਤੇਰੇ ਆਉਣ ਤੋਂ ਪਹਿਲਾਂ, ਦਿਲ ਖੋਲਿਆ ਮੈਂ ਜੱਟਾ ਦਿਲ ਲਾਉਣ ਤੋਂ ਪਹਿਲਾਂ।
ਮੱਥੇ ਵਾਲਾ ਟਿੱਕਾ ਭੁਲੇਖੇ ਨਾਲ ਨੱਕ 'ਚ ਪਾ ਲਿਆ।
नहीं ये लोग कहां से आते हैं ये?
ਹੈ ਇੱਧਰ ਮੂੰਹ ਕਰ, ਇੱਧਰ ਮੂੰਹ ਕਰ। ਟਾਇਰ ਤੇ ਜਮਾ ਬਹਿ ਗਏ।
ਤੇ ਬਹਿਣਾ ਹੀ ਸੀ ਟਾਇਰ, ਤੂੰ ਗੱਡੀ ਅੰਨੇ ਵਾਹ ਚਲਾਉਣੀ ਤੇ ਟਾਇਰ ਹੀ ਬਹਿਣੇ।
ਆ ਸ਼ਰਟ ਜੇ ਇਦਾਂ ਨਾ ਕਿਤੇ ਬਟਨ ਬੁਟਨ ਨਾਲ ਦੇ ਇੱਥੋਂ ਤਰਾ ਲਈ।
ਹੱਥ ਨਹੀਂ ਲਾਉਣਾ ਸ਼ਰਟ ਨੂੰ, ਬ੍ਰਾਂਡ ਦੀ ਪਾਈ ਐ।
ਬਲੈਂਡ ਦੀ ਪਾਈ ਆ।
ਹੱਥ ਨਹੀਂ ਲਾਉਣਾ ਸ਼ਰਟ ਨੂੰ ਤੇਰੀ ਨੂੰ। ਕੀ ਸ਼ੀਸ਼ਾ ਕਾਹਤੋਂ ਖੋਲਿਆ? ਸ਼ੀਸ਼ਾ ਕਾਹਤੋਂ ਖੋਲਿਆ?
ਸ਼ੀਸ਼ਾ ਮੈਂ ਇਦਾਂ ਹੀ ਖੋਲ ਕੇ ਰੱਖਦਾ ਹੁੰਦਾ।
ਜੰਮੂ ਵਾਲੇ ਟਰੱਕਾਂ ਵਾਲੇ ਇਹਨਾਂ ਵਰਗੇ ਹੁੰਦੇ ਆ। ਲਾਹੌਰ ਵਾਲੇ ਸੂਬੇ ਦੀ ਸੱਟ।
ਬਾਬੇ ਨੇ ਕਿਹਾ ਨਾ ਜੇ 12 ਵੱਜਦੇ ਫੇਰ ਅਗਲੇ ਦਿਨ 12 ਵੱਜਣੇ ਹੀ ਆ।
ਅੱਛਾ, ਬਾਬੇ ਜੀ ਨੇ ਇਹ ਗੱਲ ਕਹੀ ਹੈ।
ਅੱਜ ਲੱਥੇ ਨਹੀਂ ਵੱਜੇ ਤੇ ਕੱਲ੍ਹ ਨੂੰ ਵੱਜਣੇ ਹੀ ਆ।
उठा ले रे देवा, उठा ले रे बाबा, मुझे अमीर को नहीं रे, ये दो गरीबों को।
ਤੇ ਬੰਦੇ ਵੀ ਇਹ ਗੱਲ ਕਹੀ ਦਿੰਦੇ ਜੇ ਅੱਜ 12 ਵਜੇ ਕੱਲ ਵੀ 12 ਵਜੇ।
ਕੋਈ ਚਿੰਤਾ ਨਹੀਂ।
ਠੀਕ ਆ।
ਕਹਿੰਦੇ ਨਾ
ਮੈਂ
ਘਰੋਂ ਹੀ ਪਾਪੜ ਖਾ ਕੇ ਤੁਰੇ ਸਾਲੇ।
मैं किसी को पसंद नहीं करता। आओ तो मोस्ट welcome, जाओ तो भीड़ कम।
सीने से भी गोली चल जाती है क्या? ਰੀਲ ਬਣ ਗਈ, ਉਹ ਤੋਂ ਰੱਸੀ ਵਾਪਸ ਕਰ ਦੋ, ਬੱਕਰੀ ਬਾਂਧਨੀ ਹੈ।
ਆਂਦਾ ਮੈਂ ਬੜੇ ਉਹ ਕੀ ਝੱਲੇ ਆ।
ਮੈਂ ਨਹੀਂ ਸੁਣਿਆ।
ਯਾਰ ਕੀ ਆਖਣ ਡਿਆ ਸੀ ਵੀ ਮੈਂ ਬੜੀਆਂ ਕੋ ਉਹ ਝੱਲੀਆਂ ਜਿਹੜੀਆਂ ਯਾਰ ਕੀ ਆਂਦੇ ਹੁੰਦੇ ਆ
ਕੀ?
ਜਿਹੜੀ ਆਪਾਂ ਕਰਦੇ ਪਏ ਆ।
ਉਹ ਸੋਚਣ ਲੱਗ ਪਈ ਚੂਪੇ ਵਾਲੀ ਕਰਦੇ ਲੱਗਾ ਗੱਲ।
ਪਿਆਰੀ ਸਮਝ ਗਈ।
ਕੰਟਰੋਵਰਸੀ।
ਆਂਦਾ ਮੈਂ ਬੜੀਆਂ ਉਹ ਯਾਰ, ਮੈਨੂੰ ਕਹਿਣਾ ਨਹੀਂ ਹੁੰਦਿਆ।
ਹੈ ਸਾਲਾ ਝੁਰਲੂ।
ਆਂਦਾ ਉਹ ਮੈਂ ਬੜੀਆਂ ਝੱਲੀਆਂ ਵਾਂ। ਉਹ ਮਾਮਾ, ਤੂੰ ਚੱਲ ਚਾਹੀਦੀ ਬੰਦੇ ਨਾਲ ਚੱਲਣ ਪਹਿਲੀ ਵਾਰੀ ਲੱਗਾ ਵਾਂ, ਪਤਾ ਹੀ ਤੈਨੂੰ ਐਰਕੀ ਲੱਗਣਾ ਵਾ, ਠੀਕ ਆ? ਹਾਂ ਮੇਰਾ ਵੀਰ ਆਂਦਾ ਸੀ ਕਿ ਸਾਡੀ ਗੱਲ ਚ ਨਾ।
ਤੇ ਜੋ ਕੋਈ ਕਹਿੰਦਾ, ਕਈ ਕਹਿੰਦੇ ਆਪ ਨੂੰ ਪਤਾ ਹੀ ਉਹ ਤੇ ਬਾਕੀ ਨੂੰ ਥੋੜੇ ਕੁ ਦਿਨਾਂ ਤੱਕ ਆਪਾਂ ਇਹਨਾਂ ਦਾ ਵੀ ਕੱਟਾ ਕੱਢ ਹੀ ਦੇ
ਕੱਟੇ ਚੱਕਣ ਵਾਲੇ।
ਦੇਣਾ ਈ ਓ।
ਕੱਢ ਕੱਢ ਦੇਣਾ ਬਸ, ਲੋਕੀ ਇਹ ਨਾ ਸੋਚਣ ਕਿ ਐਨ ਹੈਗੀ ਨਹੀਂ ਸੀ।
ਆਹੋ।
ਹੁਣ ਐਨ ਆਪਣੇ ਕੋਲ ਕਿੱਦਣ ਨੂੰ ਮੀਂਹ ਹਟ ਗਿਆ, ਆਪਣੀ ਗੱਡੀ ਤੋਂ ਸਾਫ਼ ਆ ਸਾਰੀ ਗੱਡੀ।
ਰੌਣਕਾਂ ਲੱਗੀਆਂ ਇੰਸਟਾਗ੍ਰਾਮ ਤੇ ਇਹਨਾਂ ਫੁੱਦੂਆਂ ਕਰਕੇ।
ਮਰਨੋਂ ਮਰ ਜਿਓ ਮਾਝੇ ਵਾਲਿਓ, ਪਰ ਬਲੈਕ ਨਾ ਛੱਡਿਓ। ਜੇ ਕੋਈ ਕੁੱਤਾ ਬਿੱਲਾ ਧੌਣ ਤਾਂ ਚੁੱਕੇ ਤੇ ਗੋਲੀ ਇੱਕ ਵਿੱਚੋਂ ਕੱਢਿਓ। 45 ਕੈਲੀਬਰ ਹੱਥਾਂ ਵਿੱਚ ਖੇਡਦਾ, 10 ਕਿਹੜਾ ਬੁੱਕਦਾ ਆ ਸਾਲਾ।
ਬਲੈਕ ਕਰਕੇ ਮੇਰਾ ਭਰਾ ਲੱਤਾਂ ਲਵਾ ਲਵੀਂ।
ਕੰਮ ਕਿੱਥੇ ਠੰਡਾ ਹੁੰਦਾ, ਮਾਝੇ 'ਚ ਰੋਜ਼ ਹੁੰਦੀ ਲਾਲਾ ਲਾਲਾ।
ਮੈਂ ਵੀ ਪਿੱਠ ਨਹੀਂ ਵਿਖਾਉਣਾ ਵੱਡਾ ਦੇਲਿਆ ਤੇਰੇ ਯਾਰ ਦਾ। ਸ਼ਹਿਰ ਤਾਂ ਬਥੇਰੇ ਪਰ ਮੁਕਾਬਲਾ ਨਹੀਂ ਕੋਈ ਤਰਨ ਤਾਰਨ ਦਾ।
ਤੁਸੀਂ ਵੀ ਕੁੰਡੀ ਕੰਡੀ ਲਾਓ, ਮੈਂ ਵੀ ਲਾਉਣਾ ਕੋਈ
ਭੈਣ ਦੇ ਯਾਰ, ਪੁਲਿਸ ਵਾਲਿਆਂ ਦਾ ਪੜਾ ਬੰਦ ਹੁੰਦਾ ਹੁੰਦਾ ਵੀ 100 ਮਰ ਜਾਂਦਾ।
ਸਕੀਮ। ਐਨੂੰ ਮੂੰਹ ਕਰ ਸੁਣੂ, ਹੁਣ ਸਮਾਨ ਵੇਚਣਾ ਆ ਤੇ ਕਾਲੇ ਰੰਗ ਦੀ ਫੀਮ ਆ ਫੜ ਫਿਰ।
ਰਹਿੰਦੀ ਰਿਸਕ ਤੇ।
ਵੀਰ, ਪੁਲਿਸ ਨੇ ਤੈਨੂੰ ਮੋਢੇ ਤੇ ਐਵੇਂ ਬਿਠਾ ਕੇ ਲੈ ਜਾਣਾ ਜਿਵੇਂ ਕਰਨ ਔਜਲੇ ਨੇ ਬਾਂਦਰ ਬਿਠਾਇਆ ਸੀ।
ਤੈਨੂੰ ਪਤਾ ਫੇ ਯਾਰੀਆਂ ਹੈਗੀਆਂ ਵਾ, ਫੋਨ ਤੇ ਫੇ ਆਉਂਦੇ ਆ, ਆਉਂਦੇ ਵੀ ਤੈਨੂੰ ਪਤਾ ਗਾਂ ਫੇ ਅਫਸਰਾਂ ਦੇ ਹੀ ਆ। ਇਹ ਗੱਲ ਤੈਨੂੰ ਵੀ ਪਤਾ ਫੇ।
ਕੋਈ ਨਾ।
ਗਾਲ ਗੂਲ ਨਹੀਂ ਕੱਢਣੀ।
ਬਾਬੇ ਨੇ ਕਿਹਾ ਨਾ।
ਦਾਲ ਦੂਲ ਨਹੀਂ ਤਦਣੀ।
मैंने उसे इतना देखा जितना देखा जा सकता था।
ਰੰਬੇ ਵਰਗਾ ਮੂੰਹ।
लेकिन फिर भी दो आंखों से कितना देखा जा सकता। हाय हाय हाय।
ਹਾਏ ਮੈਂ ਕਹਿਣਾ ਤੈਨੂੰ।
ਲੋਕਾਂ ਦੀ ਨਾ ਸੁਣੀ, ਬਥੇਰੇ ਰੋਕਣਗੇ ਤੈਨੂੰ, ਰੁਕੀ ਨਾ, ਸਿੱਧੀ ਨਹਿਰ 'ਚ ਛਾਲ ਮਾਰਦੀ।
साले सारे रिश्तेदारों को ब्लॉक कर दिया मैंने, क्योंकि पोस्ट यहाँ देखते थे और कमेंट घर जाके करते थे। चल निकल।
भैंस आज भूखी है। मेरी नज़र तो स्कूटी के टायर पर थी, अभी भी वो सही सलामत है।
ਹੈਲੋ ਗਾਇਸ, ਆ ਵੇਖੋ ਮੇਰਾ ਫਰੈਂਡ ਤੇ ਇਹ ਪਤਾ ਨਹੀਂ ਕੱਲ ਰਾਤੀ 3v2 ਗਿਆ ਸੀਗਾ, ਪਤਾ ਨਹੀਂ ਇਹਨੂੰ ਕਿੰਨੇ ਫੜ ਕੇ ਨੋਚਤਾ। ਇੱਧਰ।
ਤੂੰ ਨਾਲ ਹੁੰਦਾ ਤੇਰਾ ਵੀ ਹੋ ਜਾਣਾ ਸੀ।
ਆ ਦੱਸ ਕਿਹਨੇ ਨੋਚਿਆ? ਆਹ ਵੇਖੋ ਨਿਸ਼ਾਨ ਵੇਖੋ ਜਰਾ, ਪਤਾ ਨਹੀਂ ਕਿਹਨੇ ਨਾ ਵਿਚਾਰੇ ਦਾ ਬੁਰਾ ਹਾਲ ਕਰਤਾ। ਦੱਸ ਪੁੱਤ, ਕਿਹਨੇ ਨੋਚ?
ਲੌਂਡਿਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ।
ਉਹਦਾ ਦਿਲੋਂ ਨਹੀਂ ਕਰੀਦਾ, ਉਹਨੂੰ ਵਹਿਮ ਬੜਾ ਆ, ਉਹਨੂੰ ਆਇਆ ਨਹੀਂ ਪਸੰਦ ਮੁੰਡਾ।
ਇਹਦੇ ਵੱਲੋਂ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਸਾਰੀਆਂ ਕੁੜੀਆਂ ਤੋਂ।
ਟੈਨ ਬੜਾ ਆ, ਪਾਣੀ ਵਗਦੇ ਆ ਪੁੱਠੇ, ਤਾਰੇ ਰਹਿ ਗਏ ਆ ਸੁੱਤੇ, ਨੀਂਦ ਨੈਣਾ ਨੂੰ ਨਹੀਂ ਪੈਣੀ, ਤੂੰ ਵੀ ਉੱਠ ਉੱਠ ਪੈਣਾ।
ਗਰਲਸ ਬੀ ਲਾਈਕ ਜੁੱਤੀਆਂ ਨਾ ਖਾ ਲਈ ਤੱਥਿਆ ਜਿਹਾ।
ਜਾਨ ਨੂੰ ਛੱਡ ਕੇ ਦੱਸ ਤੇਰੇ ਲਈ ਕੀ ਕਰ ਸਕਦੀ।
ਬੌਂਡ ਦੇਣ ਲੱਗ ਜਾ।
ਮੈਂ ਜਾਨ ਨਹੀਂ ਦੇਣੀ, ਮੇਰੀ ਜਾਨ ਤੂੰ ਐ ਵੇ ਮੇਰੀ ਜਾਨ।
ਕਪਾਹ ਵਾਲੀ ਸੁੰਡੀ।
ਗੱਡੀ
ਧਿਆਨ ਨਾਲ ਉਹ ਰੋਕਦਾ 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 ਤੇਰੀ ਉਹ ਲੈ ਲਾ ਲੈ ਲਾ ਲੈ ਲਾ। ਵੇਖੀ ਕੋ ਹੋਇਆ ਤੇ ਨਹੀਂ ਗਾ।
ਉਹੀ ਗੱਲ ਫੇ ਕਹਿੰਦੇ ਉਹ ਗੱਲ ਵੇਲਾ।
ਉਹ ਨੰਗੀ ਆ।
ਰੋਤ ਰੋਤ ਬੁੰਡ ਮਾਰੋ ਸਾਲੇ ਦੀ ਲੰਮੀਆਂ ਲੱਤਾਂ ਵਾਲੇ ਦੀ।
ਤੂੰ ਡਰਾਈਵਰ ਹੀ ਹੋ।
ਚੱਲ ਜਾਣਦੇ ਹੁਣ ਆਂਦੀ ਆ ਲੈ ਲਾ। ਝਰੀਟ ਤੇ ਨਹੀਂ ਕੋਈ ਪਾ ਗਿਆ।
ਇਹ ਹੁਣ ਦੱਸਦਾ ਕੋਈ ਨਾ, ਗੱਡੀ ਦੇ ਉੱਤਰ ਤੇ ਲੈਣ ਦੇ ਮੈਨੂੰ ਇੱਕ ਵਾਰੀ।
ਲੈ ਤੇ ਮੈਂ ਆਪਣੇ ਧਿਆਨ ਕਰਨਾ।
ਇਹਦੀ ਪਿੱਲੀ ਦੇ ਵਿੱਚ ਮੈਂ ਘਰ ਜਾ
ਅਜੇ ਸਗੋਂ ਆਟੋਮੈਟਿਕ ਦਿੱਤੀ ਆ।
ਆਟੋਮੈਟਿਕ।
ਤੇ ਇਹ ਦੱਸ ਕਿਹੜਾ ਏਡਾ ਫੁੱਦੂ ਕਿਨੇ ਨੂੰ ਗੱਡੀ ਫੜਾਤੀ?
ਤੂੰ ਸਾਲਾ ਫੜਾਈ ਉਹਨੂੰ ਗੱਡੀ।
ਮੈਂ ਤਾਂ ਫੜਾਈ ਨਹੀਂ, ਮੇਰੇ ਕੋਲ ਤਾਂ ਚਾਬੀ ਨਹੀਂ ਗੱਡੀ ਦੀ।
ਚਾਬੀ ਤਾਂ ਆ ਟੰਗੀ ਆ।
ਫੇਰ
ਚਲੋ ਕੋਈ ਨਾ, ਅੱਗੇ ਜਾ ਕੇ ਵੇਖਦੇ ਗੱਡੀ ਰੋਕ ਕੇ।
ਵੀਰ ਮੁੱਛਾਂ ਨੂੰ ਅੱਗ ਲਾ ਹਾਂ, ਪਟਾਕਾ ਪੈਂਦਾ ਕਿ ਨਹੀਂ?
ਇਹ ਕਹਾਂ ਸੇ ਹੈ ਆਪਸ ਵਿੱਚ ਗੱਲਾਂ ਕਰਦੀਆਂ ਹੀ ਹੁੰਦੀਆਂ ਨੇ ਹਾਏ ਸਾਡੇ।
ਮਾਮਾ ਪੈਂਟ ਦੀ ਜੇਬ ਤੋਂ ਸਟਿੱਕਰ ਤਾਂ ਪੱਟ ਲੈਂਦਾ।
ਤੁਹਾਡੇ ਵਰਗੀਆਂ ਬੀਬਾ ਮਰਦੀਆਂ ਹੀ ਹੁੰਦੀਆਂ ਨੇ, ਮਰਦੀਆਂ ਹੀ ਹੁੰਦੀਆਂ ਨੇ, ਮਰਦੀਆਂ ਹੀ ਹੁੰਦੀਆਂ ਨੇ।
ਉਦੋਂ ਤੱਕ ਨਾ ਹਟਿਓ ਜਦੋਂ ਤੱਕ ਲੋਕ ਜੋਕਰ ਨਾ ਕਹਿਣ ਲੱਗ ਜਾਣ।
ਕਦੋਂ ਦਲੇਰ ਲੰਮੇ ਪਾਉਣ ਲੱਗੇ ਕਰੇ ਕੋਈ ਕੌਣ ਨਾ, ਉਹ ਹੱਥ ਖੁੱਲਾ ਰੱਖਾਂ ਪੈਗ ਪਾਉਣ ਲੱਗਿਆ।
ਇਹਨੂੰ ਕੁਝ ਨਾ ਕਹੋ, ਬਸ ਪੰਪ ਦੇਣ ਵਾਲਾ ਲੱਭੋ।
ਖੁੱਲਾ ਰੱਖਾਂ ਪੈਗ ਪਾਉਣ ਲੱਗਿਆ, ਸਿਰ ਨੀ ਕਮਾਉਂਦੇ ਪੀ ਕੇ ਰੈੱਡ ਬੁੱਲ ਨੀ, ਪੁੱਛਿਆ ਨਾ ਕਰ ਮੇਰਾ, ਉਹ ਪੁੱਛਿਆ ਨਾ ਕਰ ਮੇਰਾ ਸਕੇਜੂਲ ਨੀ।
ਪੰਪ ਤੇ ਬੰਦੇ ਮਰਵਾ ਦਿੰਦੇ ਆ। ਮਾੜੀ ਮੋਟੀ ਗੱਲ ਆ, ਅਗਲੇ ਨੇ ਅੱਜ ਨਵੇਂ ਕੱਪੜੇ ਪਾਏ ਆ।
ਬੰਦੇ ਪੰਜ ਤੇ ਅਸਲੇ 15, ਹਿੱਲੇ ਉਂਗਲ ਭੇਜਦੇ ਅੰਬਰਾਂ ਜੜਾ।
ਵੀਰ ਦੰਦ ਨਵਾਂ ਉੱਗ ਜੂ, ਸੰਦ ਨਹੀਂ ਉੱਗਣਾ।
ਯਾਦ ਨਾ ਨੰਬਰਾਂ ਨੀ ਵੈਲੀ ਲੱਗਦੇ ਨੇੜੇ ਨੀ, ਮੈਨੂੰ ਲੱਗਦਾ ਮਰਦ ਕੋਈ ਜੰਮਿਆ ਨੀ ਛੱਤੀ ਲਾ ਤੇ ਗਏ।
ਕੋਈ ਗੱਲ ਨਹੀਂ ਬਾਈ, ਖਿੱਚੀ ਰੱਖ ਕੰਮ, ਲੋਕਾਂ ਦਾ ਕੰਮ ਬੋਲਣਾ ਤੇ ਮੈਂ ਵੀ ਲੋਕਾਂ ਦੇ ਨਾਲ ਹੀ ਆ।
ਕਮੀ ਮਹਿਸੂਸ ਮੇਰੀ ਹੁੰਦੀ ਆ ਕਿ ਨਹੀਂ, ਦੱਸ ਦਿਲ ਨਾਲ ਸਲਾਹ ਕਰਕੇ। ਹੁਣ ਵੀ ਕੋਈ ਹੱਕ ਜੱਜ ਜਤਾਉਂਦੀ ਆ ਕਿ ਨਹੀਂ, ਬਿਨਾਂ ਗੱਲੋਂ ਲੜ ਲੜ ਕੇ। ਹੁਣ
ਭੈਣ ਚੋ ਲੱਛਣ ਇਹ ਕਰੀ ਜਾਂਦਾ, ਸਾਲੀ ਸ਼ਰਮ ਮੈਨੂੰ ਆਈ ਜਾਂਦੀ ਆ।
ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ ਬਿੱਲੋ, ਦੁੱਕੀ ਤਿੱਕੀ ਸ਼ਿੱਕੀ ਦੀ ਤਾਂ ਗੱਲ ਛੱਡ ਦੇ।
ਵੀਰ, ਤੂੰ ਇੰਨਾ ਵੱਡਾ ਹੋ ਗਿਆ, ਰੱਬ ਦੇ ਟੱਟੇ ਫੜਨੇ ਆ।
गजब बेइज्जती है।
ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ ਬਿੱਲੋ, ਦੁੱਕੀ ਤਿੱਕੀ ਸ਼ਿੱਕੀ ਦੀ ਤਾਂ ਗੱਲ ਛੱਡ ਦੇ।
ਬੜੇ ਦਿਨਾਂ ਬਾਅਦ ਦੇਖਿਆ ਇੰਸਟਾਗ੍ਰਾਮ ਤੇ, ਲੱਗਦਾ ਦਰਜੀ ਨੇ ਕੰਮ ਕਰਵਾ ਕੇ ਪੈਸੇ ਪੂਰੇ ਕਰ ਲਏ ਆ।
ਅੱਜ ਲੁੱਕ ਬੜੀ ਕਮਾਲ ਦੀ ਬਣਾਈ ਹੈ ਤੁਸੀਂ।
ਲੁੱਕ ਦੇ ਮੈਡਮ ਉਹ ਵੀ ਤਿਆਰ ਹੁੰਦੇ ਰਹੀਦਾ।
ਲੁੱਕ ਨਹੀਂ, ਬਾਂਦਰ ਤੇ ਬੋਰੀ।
तेजस्वी लोग हैं हमारे पास, कितने शानदार विचार रखते।
ਚੈਨ ਹੋ ਗਈ ਇੱਕ ਕੁੜੀ ਫੈਨ ਹੋ ਗਈ, ਔਜਲੇ ਦੇ ਕੰਨਾਂ ਵਿੱਚ ਨੱਤੀਆਂ, ਕਰੀਦੀ ਨੀ ਕੇਰ ਕੁੜੇ ਗੌਰ ਦੇ।
ਮਾਂ ਜਾਵੇ, ਇੰਨੀ ਖੁੱਲੀ ਪੈਂਟ ਪਾਈ ਆ, ਤੇਰੀ ਬੂੰਡ 'ਚ ਕੁੱਤਾ ਵੜ ਜਾਣਾ। ਐਂ ਲੱਗਦਾ ਜਿਵੇਂ ਝੋਲੇ 'ਚ ਬੰਬ ਪਾਇਆ ਹੁੰਦਾ। ਮੰਮੀ ਦੀ ਸਲਵਾਰ ਪਾ ਲਈ।
ਪੰਗਾ ਤਾਂ ਬਰਾਬਰ ਦੇ ਨਾਲ ਲਈਦਾ ਛੋਟੇ ਵੀਰ, ਤੇਰਾ ਤਾਂ ਮੇਰਾ ਬਹੁਤ ਫਰਕ ਹੈ। ਜਾ ਜਵਾਕਾਂ ਨਾਲ ਪਬਜੀ ਪੁਬਜੀ ਖੇਲ। ਰੱਬ ਸਿੰਘ ਠਾ ਠਾ।
ਤੇਰਾ ਮੇਰਾ ਬਸ ਦੰਦਾਂ ਦਾ ਫਰਕ ਹੈ।
ਲੋਕੀ ਠੀਕ ਹੀ ਕਹਿੰਦੇ ਸੀ ਕਿ ਤੂੰ
ਕੀ ਕਹਿੰਦੇ ਸੀ? ਕੀ ਕਹਿੰਦੇ ਸੀ ਕਿ ਬਲੈਕ ਹੀ ਆ ਮੈਂ? ਹਾਂ, ਮੈਂ ਬਲੈਕ ਹੀ ਆ।
ਰੁਕੀ ਨਾ ਭਰਾ, ਜਿੰਨਾ ਚਿਰ ਛਿੱਤਰ ਨਹੀਂ ਪੈਂਦੇ।
आज के लिए फिलहाल इतना ही। आपकी तरह मैं भी मायूस हूं, लेकिन उम्मीद पर दुनिया कायम है। दिल दुखा है लेकिन टूटा तो नहीं है और उम्मीद का दामन छूटा तो नहीं है। इसलिए आज के लिए इतना ही।